ਲਓ ਜੀ, ਸਵੇਰੇ ਸਵੇਰੇ ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਚੌਵੀ ਘੰਟੇ ਨੇ ਜਿਹੜੇ ਲਗਾਤਾਰ ਪੈਂਦੇ ਹੋਵੇ। ਇਦੋਂ ਮਾੜੀ ਮੋਟੀ ਹੈ ਜਿਹੜੀ ਸਪੀਡ ਘਟੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਤਾਂ ਰੱਬ ਅੱਗੇ ਬੇਨਤੀ ਆ, ਉਹੀ ਬਚਾ ਸਕਦਾ ਪੰਜਾਬ ਨੂੰ। ਇੱਧਰ ਸਾਰਾ ਕੋਠਾ ਜਿਉਂ ਜਾਂਦਾ, ਤੁਸੀਂ ਪਸ਼ੂਆਂ ਦਾ ਹਾਲ ਦੇਖ ਸਕਦੇ ਹੋ। ਤੇ ਬਹੁਤ ਆ ਜਿਹੜਾ ਜ਼ੋਰ ਦਾ ਮੀਂਹ ਪੈ ਰਿਹਾ ਗਾ। ਲਗਭਗ ਜਿਹੜਾ ਸਾਰੇ ਪੰਜਾਬ 'ਚ ਆ, ਪੂਰੀ ਜਿਹੜੇ ਲਗਭਗ ਸਾਰੇ ਪੰਜਾਬ ਦੇ ਵਾਂਗੂ ਹੜ੍ਹਾਂ ਵਾਲੀ ਜਿਹੜੀ ਸਥਿਤੀ ਆ ਉਹ ਬਣੀ ਹੋਈ ਆ। ਸਵੇਰ ਦੇ ਲਗਭਗ ਟਾਈਮ ਆ ਜਿਹੜਾ ਹਜੇ ਪੰਜ ਵਜੇ ਹੋਏ ਨੇ। ਬਾਕੀ ਸਿਰੇ ਆਦਮੀ ਬੰਦਿਆਂ ਦੇ ਨਾਲ ਨਾਲ ਆ ਜਿਹੜਾ ਪਸ਼ੂਆਂ ਦਾ ਵੀ ਬਹੁਤ ਔਖਾ ਗਾ। ਇੱਕ ਥਾਂ 'ਤੇ ਆ ਜਿਹੜੇ ਖੜ੍ਹੇ ਨੇ ਤਾਹਾਂ ਦੇ ਉੱਤੋਂ ਛੱਤਾਂ ਗੀਆਂ ਜਿਹੜੀਆਂ ਉਹ ਵੀ ਚੋਂ ਰਹੀਆਂ ਗੀਆਂ। ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਪਣਤਾਲਾ ਚੱਲਦਾ। ਥੋੜ੍ਹੀ ਥੋੜ੍ਹੀ ਜਿਹੜੀ ਨਾਲ ਹਵਾ ਵੀ ਚੱਲਦੀ ਹੈ, ਜਿਹੜਾ ਝਫੇੜਾ ਗਾ ਮਤਲਬ ਉਹ ਵੀ ਆ, ਚੌਲ ਤਾਂ ਜਿਹੜੇ ਡੁੱਬੇ ਡੁੱਬੇ ਨੇ। ਲਗਭਗ ਸਾਰੇ ਪੰਜਾਬ ਦੇ ਵਾਂਗੂ ਜਿਹੜੀ ਹੜ੍ਹਾਂ ਵਾਲੀ ਸਥਿਤੀ ਫੁੱਲ ਬਣੀ ਹੋਈ ਆ। ਬਾਕੀ ਤੁਸੀਂ ਵੀ ਆਪੋ ਆਪਣਾ ਏਰੀਆ ਜ਼ਰੂਰ ਦੱਸਿਓ ਕਿੱਥੇ ਕਿੱਥੇ ਹੈ ਜਿਹੜਾ ਮੀਂਹ ਪੈ ਰਿਹਾ ਹੈਗਾ, ਤਾਂ ਕਮੈਂਟ ਜ਼ਰੂਰ ਕਰਿਓ।